ਬਹੁਤ ਘੱਟ ਆਰਟਿਸਟ ਆ ਅਹ, ਭਾਜੀ ਜਿਹੜੇ ਕਿ ਜਿਹਦਾ ਵਰਜਨ ਟੂ ਐਨ ਖੁੱਲ ਕੇ ਰਿਲੀਜ਼ ਕਰਦੇ ਆ ਤੇ ਫਿਰ ਉਹਨੂੰ ਸਿਰੇ ਤੱਕ ਲੈ ਕੇ ਜਾਂਦੇ ਆ।
ਹਾਂਜੀ ਜੀ ਜੀ ਉਹ ਦੀਪ ਜੰਡੂ ਨੇ ਮਲਟੀ ਨੰਬਰ ਲੈਜੈਂਡ ਦਾ ਕੀਤਾ ਸੀ।
ਆ, ਤੁਹਾਡਾ- ਜੀ।
ਜੈਜੀ ਬਾਈ ਤੇ ਮੈਨੂੰ ਦੱਸਿਆ ਸੀ ਉਹਨੇ ਵੀ ਜੈਜੀ ਤੇ ਤੁਸੀਂ ਕਰ ਰਹੇ ਆ ਤੇ ਉਹਦੇ ਵਿੱਚ ਸਾਰੇ ਉਹ ਸਾਡੇ ਸਮੇਂ ਦੇ ਆਰਟਿਸਟ ਹੈਗੇ ਆ।
ਹੂੰ। ਹੂੰ।
ਤੇ ਉਹ ਅਹ, ਉਹਨਾਂ ਨੇ ਫਿਰ ਜਦੋਂ ਇੱਕ ਇੱਕ ਗੀਤ ਕਰਨਾ ਹੁੰਦਾ, ਜਦੋਂ ਮਲਟੀ ਕੈਸਟ ਤਿਆਰ ਹੁੰਦੀ ਹੈ ਨਾ, ਤੇ ਉਹਦੇ ਵਿੱਚ ਫਿਰ ਮੇਰਾ ਇਹ ਗੀਤ ਸੀਗਾ ਜਿਹੜਾ ਲੇਟੈਸਟ ਰਿਲੀਜ਼ ਹੋਇਆ।
ਹਾਂਜੀ। ਹਾਂਜੀ।
ਪਰ ਉਹਨਾਂ ਨੇ ਟਾਈਟਲ ਇਹਦਾ ਇਹ ਰੱਖਿਆ ਤੇ ਠੀਕ ਆ, ਪੰਜਾਬੀ ਆ, ਪੰਜਾਬੀਆਂ ਨਾਲ ਇਹ ਜਿਹੜਾ ਟਾਈਟਲ ਆ ਅਹ, ਮੇਲ ਖਾਂਦਾ ਆ ਸੁਭਾਅ ਨਾਲ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ। ਓ ਫਿਕਰਾਂ ਦੇ ਨਾਲ ਮਰ ਰਿਹਾ ਮੈਂ ਮਰਾਂ ਜੱਟ ਤੇ।
ਕਰਾਂ ਵੇਟ ਮੈਂ ਪੀਜ਼ਾ ਹੱਟ ਤੇ, ਜੱਟ ਖੜਾ ਵੱਟ ਤੇ।
ਵੱਟ ਤੇ। ਵਾਹ ਜੀ ਵਾਹ, ਵਾਹ, ਕੀ ਬਾਤ ਹੈ, ਬਹੁਤ ਵਧੀਆ।
ਹੁਣ ਆਪਣੇ ਆਪ ਨੂੰ ਮਤਲਬ ਇੱਕ ਤੁਸੀਂ ਸੱਚੀ ਦੱਸਾਂ ਤੁਹਾਨੂੰ, ਮੈਂ ਹਜੇ ਪਿਛਲੀ ਚੋਂ ਬਾਹਰ ਨਹੀਂ ਆਇਆ। ਜੇ ਤੁਸੀਂ ਅੱਗੇ ਵਾਲਾ ਹਜੇ ਸੋਚ ਨਹੀਂ ਹੁੰਦਾ, ਤੇ ਇਹ ਗੱਲ ਤੁਹਾਡੀ ਜਮਾਂ ਦਰੁਸਤ ਆ ਵੀ ਅੱਗੇ ਜੋ ਕਰਨਾ ਉਹ ਇਹੀ ਆ ਬਸ ਵੀ ਪਹਿਲਾਂ ਵੀ ਅਰਦਾਸਾਂ ਬੇਨਤੀਆਂ ਨਹੀਂ ਕਰਾਇਆ, ਅੱਗੇ ਵੀ ਉਹਨਾਂ ਨੇ ਕਰਾ ਲੈਣਾ।
ਹੂੰ ਹੂੰ
ਪਰ ਇੰਨਾ ਕੁ ਜ਼ਰੂਰ ਆ ਵੀ ਪੰਜਾਬੀ ਸਿਨੇਮੇ ਦੇ ਲਈ ਜਦੋਂ ਕੁਛ ਲੰਘੇ ਹੋਏ ਸਮੇਂ 'ਚ ਯਾਦ ਕੀਤਾ ਜਾਊਗਾ ਤਾਂ ਮੇਰਾ ਇਹ ਆਪਣੇ ਵੱਲੋਂ ਇੱਕ ਮੇਰੀ ਵਿਸ਼ ਆ ਜਾਂ ਮੈਂ ਜਿਹਦੇ ਲਈ ਕੰਮ ਕਰ ਰਿਹਾ ਉਹ ਇਹ ਆ ਵੀ ਅੱਜ ਤੋਂ ਵੀਹ ਸਾਲ ਬਾਅਦ, ਤੀਹ ਸਾਲ ਬਾਅਦ ਜਦੋਂ ਸਿਨੇਮੇ ਨੂੰ ਯਾਦ ਕੀਤਾ ਜਾਊ, ਹਿਸਟੋਰੀਕਲ ਫਿਲਮਾਂ ਨੂੰ ਯਾਦ ਕੀਤਾ ਜਾਵੇ, ਤਾਂ ਸਾਡੀ ਟੀਮ ਦਾ, ਤਰਸੇਮ ਜੱਸੜ ਦਾ ਨਾਮ ਉਹ ਚੀਜ਼ਾਂ ਦੇ ਵਿੱਚ ਆਵੇ ਜਿਨ੍ਹਾਂ ਦੇ ਲਈ ਵੀ ਇਹਨਾਂ ਨੇ ਸਿਨੇਮੇ ਲਈ ਕੁਛ ਕੀਤਾ, ਸਿਨੇਮੇ ਦੇ ਮਿਆਰ ਨੂੰ ਚੱਕਣ 'ਚ ਯੋਗਦਾਨ ਕੀਤਾ। ਉਹਦੇ ਲਈ ਅਸੀਂ ਘਰ ਫੂਕ ਫੂਕ ਤਮਾਸ਼ਾ ਦੇਖ ਰਹੇ ਹਾਂ, ਪਰ ਉਹ ਉਹ ਵੀ ਉਹਦੀ ਰਜ਼ਾ।
ਬਿਲਕੁਲ।